ਕਰੋ ਵਾਹਿਗੁਰੂ ਜੀ ਚੈੱਕ, ਆਹ ਘੋਨੇਵਾਲ ਪਿੰਡ ਦਾ ਇੰਨਾ ਹਾਲਾਤ ਮਾੜੇ ਹੋਏ ਜੀ। ਦੋ ਮੰਜ਼ਲੀ ਕੋਠੀ ਆ ਵੇਖੋ, ਅਕ ਪਾਸੇ ਪਰਲੇ ਪਾਸੇ ਨੂੰ ਉੱਲਰ ਗਈ ਸਾਰੀ। ਨਵੀਂ ਬਣਾਈ ਕਹਿੰਦੇ ਜੇ, 1-2 ਸਾਲ ਹੋਇਆ ਸੀ ਨਵੀਂ ਕੋਠੀ ਪਾਈ, ਤੇ ਇੱਧਰੋਂ ਧੁੱਸੀ ਦਾ ਬੰਨ੍ਹ ਟੁੱਟਣ ਕਰਕੇ ਪਾਣੀ ਦੀ ਮਾਰ ਵੱਜੀ ਤੇ ਕੋਠੀ ਬਹਿ ਗਈ। ਤੇ ਸੜਕ ਵੀ ਵੇਖੋ, ਕਰੋ ਚੈੱਕ, ਦੋਵਾਂ ਤਿੰਨਾਂ ਥਾਂ ਤੋਂ ਸੜਕ ਜਿਹੜੀ ਟੁੱਟ ਗਈ। ਘੋਨੇਵਾਲ ਪਿੰਡ ਪਹੁੰਚੇ ਅਸੀਂ। ਪਹਿਲੇ ਦਿਨ ਅੱਜ ਇੱਥੇ ਆਇਆ ਗਿਆ, ਤੀਜੇ ਦਿਨ ਦੀ ਸੇਵਾ ਵਾ।
ਆਹ ਪੁੱਟੀ ਤੇ ਬਾਅਦ ਚ ਫੇਰ ਡਿੱਗ ਪਈ ਆ।
ਬਹੁਤ ਨੁਕਸਾਨ ਹੋਇਆ ਜੀ। ਲੋਕਾਂ ਨੇ ਡੰਗਰ ਸੜਕ ਤੇ ਲਿਆ ਲਿਆ ਕੇ ਬੱਧੇ।
ਘਰ ਦੇ ਦਰਿਆ ਹੀ ਬਣ ਗਿਆ ਸਾਰਾ।
ਆਹ ਸਾਰਾ ਬੰਨ੍ਹ ਟੁੱਟਣ ਕਰਕੇ ਸਾਰਾ ਦਰਿਆ ਹੀ ਬਣ ਗਿਆ। ਤੇ ਕਿੱਥੇ ਕੋਠੀ ਵੀਰ ਨੇ ਪਾਈ, ਕਿੱਡੀ ਸੋਹਣੀ ਕੋਠੀ ਆ, ਆਪਣੇ ਪਿੰਡ ਦੇ ਰਿਸ਼ਤੇਦਾਰਾਂ ਦੀ ਆ। ਸਾਰੀ ਕੋਠੀ ਥੱਲਿਓਂ ਜਿਹੜੀ ਆ ਖਿੱਲਰ ਗਈ। ਬਹੁਤ ਨੁਕਸਾਨ ਹੋਇਆ ਵੀਰ ਨੇ। ਤੇ ਇੱਧਰ ਕਰੋ ਚੈੱਕ, ਲੋਕਾਂ ਨੇ ਡੰਗਰ ਰੇੜ੍ਹਿਆਂ ਨਾਲ ਖਿਲਾਰ ਕੇ ਬੱਧੇ ਆ ਤੇ ਤੂੜੀ ਪਾਈ ਆ। ਸਾਰੇ ਪਿੰਡ ਨੇ ਡੰਗਰ ਸੜਕਾਂ ਤੇ, ਆਪਣੀਆਂ ਗੱਡੀਆਂ ਵੀ ਸੜਕਾਂ ਤੇ ਲਿਆ ਕੇ ਖਿਲਾਰੀਆਂ। ਤੇ ਪਿੰਡ ਆਹ ਨੌਜਵਾਨ ਵੇਖੋ, ਬਹੁਤ ਵੀਰ ਜਿਹੜੇ ਆ ਟਰਾਲੀਆਂ ਲੈ ਕੇ, ਲੰਗਰ ਲੈ ਕੇ ਪਿੰਡ ਘੋਨੇਵਾਲ, ਅੱਗੇ ਮਸਰਾਲੇ, ਡਾਲੇ ਚੱਕ, ਇੱਧਰ ਪਿੰਡ ਜਿਹੜੇ ਵੀ ਪੰਜ ਚਾਰ ਪਿੰਡ ਹੈਗੇ ਸੀ, ਕੋਈ ਚਾਰਾ ਲੈ ਕੇ ਪਹੁੰਚਿਆ, ਕੋਈ ਲੰਗਰ ਲੈ ਕੇ ਪਹੁੰਚਿਆ, ਕੋਈ ਜੋ ਵੀ ਚੀਜ਼, ਕੋਈ ਤੂੜੀ ਲੈ ਕੇ ਵੀਰ ਆਏ, ਪਾਣੀ ਲੈ ਕੇ ਆਏ ਆ, ਪਰ ਸੜਕ ਟੁੱਟਣ ਕਰਕੇ ਅੱਗੇ ਨਹੀਂ ਜਾਇਆ ਜਾਣ ਡਿਆ। ਤੁਸੀਂ ਚੈੱਕ ਕਰ ਸਕਦੇ ਇੱਥੋਂ ਦਾ ਮਾਹੌਲ। ਬਹੁਤ ਵੀਰ ਜਿਹੜੇ ਟਰਾਲੀ ਤੇ ਟਰਾਲੀ ਚੜ੍ਹੀ ਆ ਪਿੰਡ ਘੋਨੇਵਾਲ, ਰਮਦਾਸ ਵੱਲ। ਤੇ ਕਰੋ ਚੈੱਕ, ਇੱਧਰ ਬਹੁਤ ਜ਼ਿਆਦਾ ਪਾਣੀ ਹੈ, ਇੱਧਰ ਵੇਖ ਸਕਦੇ ਤੁਸੀਂ। ਕਰੋ ਚੈੱਕ, ਸਾਰੀਆਂ ਫਸਲਾਂ ਤਬਾਹ ਹੋ ਗਈਆਂ ਪਿੰਡ ਘੋਨੇਵਾਲ। ਅਸੀਂ ਅੱਜ ਤੀਸਰੇ ਦਿਨ ਸੇਵਾ ਲੈ ਕੇ ਆਏ ਆਂ। ਪਹਿਲੇ ਦਿਨ ਵੀ ਨਹੀਂ ਇੱਥੇ ਆਇਆ ਗਿਆ, ਦੂਜੇ ਦਿਨ ਵੀ ਨਹੀਂ ਇੱਥੇ ਆਇਆ ਗਿਆ, ਤੀਜੇ ਦਿਨ ਇੱਥੇ ਆਏ ਆਂ ਤੇ ਪਰ ਗਾਂਹ ਨਹੀਂ ਜਾਇਆ ਜਾਣ ਡਿਆ। ਬਹੁਤ ਮਾੜਾ ਹਾਲ ਇੱਥੇ। ਡੰਗਰ ਸਾਰੇ ਲੋਕਾਂ ਨੇ ਜਿਨ੍ਹਾਂ ਦੇ ਬਚ ਗਏ ਆ, ਉਹ ਸੜਕਾਂ ਤੇ ਲੈ ਆਂਦੇ, ਜਿਨ੍ਹਾਂ ਦੇ ਕਈਆਂ ਦੇ ਰੁੜ੍ਹ ਗਏ ਦੱਸਣ ਡੇ ਆ। ਦੋ ਮੰਜ਼ਲੀ ਕੋਠੀ ਦੀ ਵੀ ਇੱਥੇ ਜਿਹੜੀ ਆ ਨੁਕਸਾਨ ਹੋਇਆ, ਡਿੱਗੀ ਆ ਦੋ ਮੰਜ਼ਲੀ ਕੋਠੀ। ਬਾਪੂ ਜੀ ਦੱਸਣ ਡੇ ਬਹੁਤ ਹੀ ਮਾੜਾ ਕਹਿੰਦੇ ਹਾਲ, ਸਾਡਾ ਸੰਪਰਕ ਟੁੱਟ ਗਿਆ। ਬਾਪੂ ਜੀ ਕਹਿੰਦੇ ਮੈਂ ਇੱਥੇ ਹੀ ਡੰਗਰ ਲੈ ਕੇ ਇੱਥੇ ਹੀ ਰਾਤ ਟਰਾਲੀ ਦੇ ਥੱਲੇ ਸੌਣ ਡਿਆ, 2 ਦਿਨ ਹੋ ਗਏ ਆ। ਘਰਾਂ ਤੋਂ ਸੰਪਰਕ ਜਿਹੜਾ ਟੁੱਟ ਗਿਆ ਵਾ, ਸੜਕ ਟੁੱਟਣ ਕਰਕੇ ਗਾਂਹ ਨਹੀਂ ਜਾਇਆ ਜਾਣ ਡਿਆ। ਮਸਰਾਲਾ ਅੱਗੇ, ਮਸਰਾਲਾ ਚੁੱਕੇ ਓਏ ਅੱਗੇ ਘੋਨੇਵਾਲ ਤੇ ਅੱਗੇ ਇੱਧਰ ਮਨਸੂਰ ਤੇ ਅੱਗੇ। ਬਹੁਤ ਨੁਕਸਾਨ ਹੋਇਆ, ਫਸਲਾਂ ਤੇ ਤਬਾਹ ਹੋ ਗਈਆਂ ਜੇ। ਆਹ ਵੇਖੋ, ਕਰੋ ਚੈੱਕ, ਕੁੱਤੇ ਵੀ ਤੂੜੀ ਤੇ ਬੈਠੇ। ਬਹੁਤ ਸੰਗਤ ਜਿਹੜੇ ਵੀਰ ਟਰਾਲੀਆਂ ਲੈ ਕੇ ਆਉਂਦੇ, ਲੰਗਰ ਲੈ ਕੇ ਆਉਂਦੇ, ਸੇਵਾ ਲੈ ਕੇ ਆਉਂਦੇ ਆ ਪਿੰਡ ਘੋਨੇਵਾਲ ਤੱਕ, ਪਰ ਅੱਗੋਂ ਸੜਕ ਟੁੱਟਣ ਕਰਕੇ ਵਾਪਸ ਜਾਣਾ ਪੈਣ ਡਿਆ ਆਪਣੇ ਪਿੰਡ ਦੇ। ਕਈ ਟਰਾਲੀਆਂ ਇੱਥੇ ਆਈਆਂ, ਪਰ ਰੋਡ ਟੁੱਟਣ ਕਰਕੇ ਜਿਹੜਾ ਗਾਂਹ ਨਹੀਂ ਜਾਇਆ ਜਾਣ ਡਿਆ। ਆਹ ਕਰੋ ਪਿੰਡ ਘੋਨੇਵਾਲ।
ਬਹੁਤ ਨੁਕਸਾਨ ਹੋਇਆ ਜੀ, ਪਿੰਡ ਵਾਲੇ ਫਸੇ, ਕਹਿੰਦੇ ਹੱਦੋਂ ਵੱਧ ਪਾਣੀ, ਜਿੱਦਣ ਪਹਿਲੇ ਦਿਨ ਪਾਣੀ ਆਇਆ ਨਾ, ਕਿਤੇ ਗੱਲ ਕਰਨ ਵਾਲੀ ਨਹੀਂ ਰਹਿ ਗਈ ਕਹਿੰਦੇ। ਬਹੁਤ ਪਿੰਡ ਨੀਵੇਂ ਥਾਂ ਤੇ ਆ ਤੇ ਵਾਹਿਗੁਰੂ ਮਿਹਰ ਕਰੇ, ਬਹਾਦਰੀ ਇਹਨਾਂ ਲੋਕਾਂ ਦੀ ਜਿੱਥੇ ਰਹਿਣ ਡਏ। ਸੜਕ ਟੁੱਟਣ ਕਰਕੇ ਸਾਰੇ ਵੀਰ ਵਾਪਸ ਜਾਣ ਡਏ। ਆ ਜਾ ਤੇ ਗਏ ਅੱਗੇ, ਜੋ ਗਏ ਅੱਗੇ। ਸਭ ਤੋਂ ਵੱਧ ਇੱਥੇ ਹੀ ਫਿਰ ਨੁਕਸਾਨ ਆਣਾ। ਪਿੰਡ ਨੀਵੇਂ ਹੀ ਬੜੇ ਹੋਵੇ, ਬਹਾਦਰੀ ਲੋਕਾਂ ਦੀ ਜਿਹਨੇ ਜਿਹੜੇ ਤੇ ਕੋਠੀਆਂ ਬਚ ਗਈਆਂ। ਕਿੰਨਾ ਪਾਣੀ ਆਇਆ ਹੋਊਗਾ।